ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਸ਼ਾਨਦਾਰ ਬੁਟੀਕ ਸੂਟ ਤੇ ਬਹੁਤ ਪਿਆਰੇ ਆਪਾਂ ਜੀ ਸੂਟ ਤੁਹਾਨੂੰ ਸ਼ੋਅ ਕਰਾਂਗੇ। ਇਹਨਾਂ ਦੇ ਕਲਰ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਜੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ ਜੀ। ਆਪਾਂ ਐਵੇਂ ਦੀਆਂ ਹੋਰ ਵੀ ਆਈਟਮਾਂ ਤੁਹਾਡੇ ਕੋਲੇ ਆਪਾਂ ਜੀ ਤੁਹਾਡੇ ਸਾਹਮਣੇ ਵੀਡੀਓ ਪਾਉਂਦੇ ਆ ਜੀ, ਤੁਸੀਂ ਲੈ ਕੇ ਆਉਂਦੇ ਰਹਿੰਦੇ ਆ। ਤੇ ਹੁਣ ਆਪਾਂ ਜੀ ਸ਼ੋਅ ਕਰਾਂਗੇ ਤੁਹਾਨੂੰ ਸੂਟ, ਬਹੁਤ ਪਿਆਰੇ ਸੂਟ ਨੇ ਜੀ। ਤੇ ਤੁਸੀਂ ਜੀ ਪਹਿਲਾਂ ਤਾਂ ਦੇਖ ਸਕਦੇ ਹੋ ਕੱਪੜਾ, ਤੁਸੀਂ ਸਟੱਫ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਉੱਪਰ ਜਿਹਦੇ patch work ਇੱਦਾਂ ਇਸ ਤਰ੍ਹਾਂ ਕੀਤਾ ਹੋਇਆ ਜੀ। ਲਓ ਜੀ, ਆਪਾਂ ਤੁਹਾਨੂੰ ਆ ਲਓ ਜੀ, ਇਹਦੇ ਨਾਲ ਪਿਓਰ ਦੀ ਬੋਟਮ ਲੱਗੀ ਹੋਈ ਹੈ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ ਜੀ, ਕਿਉਂਕਿ ਆਪਣਾ ਮਕਸਦ ਹੁੰਦਾ ਕਿ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ, ਕੀ ਪਤਾ ਲੱਗ ਜੇ। ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇਹਦੇ ਨਾਲ ਜੀ ਪਿਓਰ ਔਰਗੈਂਜ਼ਾ ਦੀ ਜੀ ਦੁਪੱਟਾ ਇਹਦੇ ਨਾਲ ਲਾਇਆ ਹੋਇਆ ਜੀ, ਪਿਆਰਾ ਜਿਹਾ ਦੁਪੱਟਾ ਜੀ। ਤੇ ਦੁਪੱਟੇ ਦੇ ਉੱਪਰ ਵੀ ਤੁਸੀਂ ਵਰਕ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਵਰਕ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਦੂਸਰਾ ਕਲਰ ਵੀ ਦਿਖਾ ਦਿੰਦੇ ਹਾਂ। ਪੈਂਤੀ ਸੌ ਦੀ ਰੇਂਜ ਦੇ ਵਿੱਚ ਹੀ ਇਹ ਸੂਟ ਆ ਤੇ ਇਹਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਇੱਕ ਵਾਰੀ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਪਰ ਜੀ ਤੁਸੀਂ ਸੰਪਰਕ ਕਰੋ ਜੀ, ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰੋ ਤੇ ਆਪਾਂ ਤੁਹਾਨੂੰ ਇਹ ਸੂਟ ਦੀ ਫੋਟੋ ਅਲੱਗ ਤੋਂ ਪ੍ਰੋਵਾਈਡ ਕਰਵਾ ਦਿਆਂਗੇ। ਤੁਸੀਂ ਸਕਰੀਨਸ਼ਾਟ ਲੈ ਕੇ ਨੰਬਰ ਤੇ ਭੇਜ ਸਕਦੇ ਹੋ ਜੀ। ਤੇ ਬਾਕੀ ਆਪਾਂ ਤੁਹਾਨੂੰ ਅਗਲਾ ਪੀਸ ਵੀ ਦਿਖਾਵਾਂਗੇ। ਦੋਨੇ ਪੀਸ ਨੇ ਜੀ ਇਹ ਪੈਂਤੀ ਸੌ ਦੀ ਰੇਂਜ ਦੇ ਵਿੱਚ ਨੇ। ਕੋਈ ਕਿਸੇ ਮੇਰੀ ਭੈਣ ਨੂੰ ਇਹ ਚਾਹੀਦੇ ਹੋਣ ਸੂਟ ਤਾਂ ਜੀ ਉਹ ਆਪਣੇ ਕੋਲੋਂ ਪ੍ਰੋਵਾਈਡ ਆਹ ਬਾਏ ਕਰ ਸਕਦੇ ਨੇ। ਦੇਖੋ ਜੀ, ਬਾਕੀ ਤੁਸੀਂ ਇਹਦੇ ਉੱਪਰ ਵਰਕ ਕੀਤਾ ਹੋਇਆ ਜੋ। ਲਓ ਜੀ, ਪਿਆਰਾ ਜਿਹਾ ਪੀਸ ਆ। ਹੁਣ ਆਪਾਂ ਤੁਹਾਨੂੰ ਅਗਲਾ ਪੀਸ ਵੀ ਸ਼ੋਅ ਕਰਾਂਗੇ, ਉਹਦੇ ਉੱਪਰ ਵੀ patch work ਮਿਲੂਗਾ ਜੀ ਤੁਹਾਨੂੰ। ਤੇ ਆ ਲਓ ਜੀ, ਕੈਨੇਡੀਅਨ ਲੀਫ ਹੈ ਜੀ, ਉਹਦਾ patch work ਮਿਲੇਗਾ ਤੁਹਾਨੂੰ। ਆ ਦੇਖੋ, ਲਓ ਜੀ, ਬਹੁਤ ਸੋਹਣੀ ਫਿਨਿਸ਼ਿੰਗ ਆ ਜੀ ਇਹਦੀ। ਔਰਗੈਂਜ਼ਾ ਦਾ ਸੂਟ ਹੈ ਜੀ, ਬਾਟਮ ਵੀ ਤੁਹਾਨੂੰ। ਲਓ ਜੀ, ਪਲੇਨ ਬਾਟਮ ਰਹਿਣ ਵਾਲੀ ਹੈ ਜੀ ਤੇ ਇਹਦੇ ਗਲੇ ਦੇ ਉੱਪਰ ਵੀ ਇਸ ਤਰ੍ਹਾਂ ਵਰਕ ਕੀਤਾ ਹੋਇਆ। ਤੇ ਹੁਣ ਵਾਰੀ ਹੈ ਦੁਪੱਟੇ ਦੀ, ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾਵਾਂਗੇ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ, patch work ਸੇਮ ਜੀ। ਪਿਆਰਾ ਜਿਹਾ ਪੀਸ ਹੈ ਜੀ, ਪ੍ਰਾਈਸ ਜੈਨੂਅਨ ਜਿਹਾ ਜੀ, ਤੇਈ ਸੌ ਪੰਜਾਹ ਇਹਦਾ ਜੀ ਪ੍ਰਾਈਸ ਆ। ਫਟਾਫਟ ਡੀ ਐਮ ਕਰੋ ਜੀ ਜਿਨ੍ਹਾਂ ਨੂੰ ਇਹ ਵਾਲਾ ਸੂਟ ਚਾਹੀਦਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ ਜੀ। ਆ ਲਓ ਜੀ, ਇੱਕ ਯੈਲੋ ਕਲਰ ਹੈ ਇਸ ਵਿੱਚ ਤੇ ਦੂਸਰਾ ਕਲਰ ਜੀ ਹੈ ਪਰਪਲ। ਫੋਟੋਆਂ ਤੁਹਾਨੂੰ ਇਹਨਾਂ ਦੀ ਖੋਲ ਕੇ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ, ਬਟ ਤੁਸੀਂ ਪੀਸ ਦੇਖੋ ਇੱਕ ਵਾਰੀ, ਬਹੁਤ ਸੋਹਣੀ ਕੁਆਲਿਟੀ ਹੈ ਇਹਨਾਂ ਦੀ, ਮੂੰਹੋਂ ਬੋਲਦੇ ਨੇ ਪੀਸ। ਪਾਰਟੀ ਵੀਅਰ ਸੂਟ ਨੇ ਜੀ ਇਹ। ਅਗਲਾ ਵੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਲਓ ਜੀ, ਇਹ ਬੁਟੀਕ ਪੀਸ ਨੇ ਜੀ, ਲਿਮਟਿਡ ਜਿਹਾ ਸਟਾਕ ਹੈ, ਜਿੰਨੇ ਪੀਸ ਆਪਾਂ ਨੇ ਤੁਹਾਨੂੰ ਦਿਖਾਏ ਨੇ ਉਨੇ ਹੀ ਪੀਸ ਮਿਲਣਗੇ। ਆ ਲਓ ਜੀ, ਲਓ ਜੀ, ਸੇਮ ਜੀ ਔਰਗੈਂਜ਼ਾ ਦੀ ਨਾਲ ਜੀ ਸ਼ਰਟ ਆ ਤੇ ਜਿਹੜੀ ਬਾਟਮ ਆ ਜੀ, ਬਾਟਮ ਦੇ ਇਸ ਤਰ੍ਹਾਂ ਨੀਚੇ ਤੁਹਾਨੂੰ ਵਰਕ ਮਿਲ ਜਾਏਗਾ। ਫਿਨਿਸ਼ਿੰਗ ਚੈੱਕ ਕਰੋ ਜੀ। ਬਾਕੀ ਤੁਸੀਂ ਪਾਰਟੀ ਵੀਅਰ ਸੂਟ ਨੇ ਜੀ, ਦੁਪੱਟੇ ਤੇ ਵੀ ਜੀ ਕੱਟ ਵਰਕ ਤੁਹਾਨੂੰ ਦੇਖਣ ਨੂੰ ਮਿਲੇਗਾ। ਪਿਆਰਾ ਜਿਹਾ ਪੀਸ ਆ। ਇਹਦੇ ਵਿੱਚ ਕਲਰ ਇੱਕੋ ਹੀ ਹੈ ਜੀ, ਇੱਕ ਇਹ ਵਾਲਾ ਦਿਖਾਇਆ, ਦੋ ਕਲਰ ਹੋ ਗਏ। ਲਓ ਜੀ, ਪਰਪਲ ਕਲਰ ਜੀ ਇਹਦੇ ਵਿੱਚ। ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ ਹੋਇਆ ਜੀ, ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਜੀ ਤੁਸੀਂ ਪਰਸਨਲ ਮੈਸੇਜ ਕਰੋ ਜੀ, ਕਾਲ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹਨਾਂ ਸੂਟਾਂ ਦੀਆਂ ਫੋਟੋਆਂ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।